Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਨਵੀਂ ਕਹਾਣੀ ਕਰਾਂਗੇ, ਲਾਲਚੀ ਕੁੱਤਾ ਲਾਈਨਸ 'ਚ। ਠੀਕ ਹੈ, Now let's start. ਇੱਕ ਵਾਰ ਇੱਕ ਕੁੱਤਾ ਝਟਕਈ ਦੀ ਦੁਕਾਨ ਕੋਲ ਲੰਘ ਰਿਹਾ ਸੀ। ਉਸ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਸ ਨੂੰ ਉੱਥੋਂ ਇੱਕ ਮਾਸ ਦਾ ਟੁਕੜਾ ਮਿਲਿਆ। ਉਹ ਟੁਕੜਾ ਚੁੱਕ ਕੇ ਨਦੀ 'ਤੇ ਬਣੇ ਪੁਲ 'ਤੇ ਪਹੁੰਚਿਆ। ਉਸਨੇ ਪਾਣੀ ਵਿੱਚ ਆਪਣਾ ਪਰਛਾਵਾਂ ਵੇਖਿਆ। ਆਪਣੇ ਹੀ ਪਰਛਾਵੇਂ ਨੂੰ ਉਸਨੇ ਦੂਜਾ ਕੁੱਤਾ ਸਮਝਿਆ। ਉਸਨੇ ਸਮਝਿਆ ਕਿ ਦੂਜੇ ਕੁੱਤੇ ਦੇ ਮੂੰਹ ਵਿੱਚ ਹੀ ਮਾਸ ਦਾ ਟੁਕੜਾ ਹੈ। ਉਹ ਉਸ ਕੋਲੋਂ ਉਸ ਦਾ ਟੁਕੜਾ ਲੈਣ ਲਈ ਭੌਂਕਿਆ। ਯਾਨੀ ਕਿ ਉਹਨੇ ਆਪਣੇ ਪਰਛਾਵੇਂ ਨੂੰ ਦੂਸਰਾ ਕੁੱਤਾ ਸਮਝਿਆ ਤੇ ਉਹਨੂੰ ਲਾਲਚ ਆ ਗਿਆ ਤੇ ਉਸਨੇ ਕੀ ਕੀਤਾ? ਉਹਦਾ ਟੁਕੜਾ ਲੈਣ ਦੇ ਲਈ ਮੂੰਹ ਖੋਲ੍ਹਿਆ ਤੇ ਉਸਦਾ ਜਿਹੜਾ ਆਪਣਾ ਟੁਕੜਾ ਸੀ, ਉਹੀ ਪਾਣੀ ਵਿੱਚ ਗਿਰ ਗਿਆ। ਉਸਨੇ ਸਮਝਿਆ ਕਿ ਦੂਸਰੇ ਕੁੱਤੇ ਦੇ ਮੂੰਹ ਵਿੱਚ ਵੀ ਮਾਸ ਦਾ ਟੁਕੜਾ ਹੈ। ਉਹ ਉਸ ਕੋਲੋਂ ਉਸ ਦਾ ਟੁਕੜਾ ਲੈਣ ਲਈ ਭੌਂਕਿਆ। ਜਿਵੇਂ ਹੀ ਉਸਨੇ ਭੌਂਕਣ ਲਈ ਮੂੰਹ ਖੋਲ੍ਹਿਆ, ਉਸ ਦਾ ਟੁਕੜਾ ਵੀ ਨਦੀ ਵਿੱਚ ਡਿੱਗ ਪਿਆ। ਕੁੱਤਾ ਭੁੱਖਾ ਰਹਿ ਗਿਆ ਅਤੇ ਲਾਲਚ ਕਰਕੇ ਪਛਤਾਉਣ ਲੱਗਾ। ਸਿੱਖਿਆ: ਲਾਲਚ ਬੁਰੀ ਬਲਾ ਹੈ। ਠੀਕ ਹੈ।